ਵਾਹਿਗੁਰੂ ਜੀ ਕੀ ਫਤਿਹ। ਸੁਝਾਅ ਥਲੀ ਵੀਰ ਜਦੋਂ ਬੋਲੇ ਆ, ਆਪਾਂ ਨੂੰ ਉਹਨਾਂ ਦੇ ਵਿੱਚੋਂ ਹੀ ਸੁਝਾਅ ਕੱਢਣੇ ਪੈਣੇ ਆ, ਕਿਉਂਕਿ ਮੁੱਦਾ ਉਹਨਾਂ ਨੇ ਚੱਕਿਆ ਤੇ ਉਹਨਾਂ ਦੀ ਭਾਵਨਾ ਗੁਰੂ ਮਹਾਰਾਜ ਦੀ ਹਾਜ਼ਰੀ ਦੇ ਵਿੱਚ ਕਿਹੋ ਜਿਹੀ ਹੈ, ਤੇ ਆਪਾਂ ਉਹੋ ਜਿਹੇ ਸੁਝਾਅ ਰੱਖੀਏ ਤੇ ਮੈਨੂੰ ਇਉਂ ਲੱਗਦਾ ਵੀ ਬਿਹਤਰ ਹੈ। ਗੁੱਸਾ ਤਾਂ ਸਾਡਾ ਉਹਦੇ ਪ੍ਰਤੀ ਹੈਗਾ ਬਹੁਤ, ਪਰ ਆਪਾਂ ਉਹਦੇ ਲਈ ਕੋਈ ਸਖਤ ਸਟੈਂਡ ਨਹੀਂ ਲੈ ਸਕੇ। ਇੱਥੋਂ ਤੱਕ ਜਦੋਂ ਅਸੀਂ ਅੰਦੋਲਨ ਤੋਂ ਮੁੜ ਕੇ ਆਏ ਹਾਂ, ਸਾਡੇ ਸੀਨੀਅਰ ਆਗੂ ਦਵਿੰਦਰ ਸਿੰਘ ਸੰਧੂ ਜੀ, ਉਹ ਵੀ ਸਾਥੀ ਇਸ ਵੇਲੇ ਆਏ, ਉਹਨਾਂ ਨੂੰ ਪਤਾ ਹੈ। ਇੱਕ ਸੱਜਣ ਨੇ, ਸਾਡਾ ਹੀ ਯੂਨੀਅਨ ਦੇ ਆਗੂ ਨੇ, ਉਹਨਾਂ ਦੇ ਬੇਟੀ ਦੇ ਕਾਰਡ ਵੰਡਣੇ ਸੀ ਇਲਾਕੇ 'ਚ, ਤੇ ਦੋ ਡੱਬੇ ਘੱਟ ਪੈ ਗਏ ਲੱਡੂਆਂ ਦੇ। ਉਹਨਾਂ ਕਿਹਾ ਵੀ ਚਲੋ ਇੱਥੋਂ ਲੈ ਲੈਂਦੇ ਆ, ਤੇ ਉਹਨਾਂ ਨੂੰ 250 ਰੁਪਏ ਕਿਲੋ ਲੱਡੂ ਲੱਗਾ। ਗੱਲ ਹੈਗੀ ਭਾਵੇਂ ਛੋਟੀ, ਉਹ ਪੈਸੇ ਤਾਂ ਹੀ ਵਾਪਸ ਕਰਾ ਲਏ, ਲੱਡੂ ਵੀ ਉਹ ਤੋਂ ਹੀ ਲਏ, 100 ਰੁਪਈਆ ਡੱਬੇ ਪਿੱਛੇ ਵਾਪਸ ਕਰਾ ਲਿਆ, ਪਰ ਠੱਗੀ ਵੱਡੀ ਸੀ। ਇਹ ਛੋਟੀ ਠੱਗੀ ਹੀ ਵੱਡੀ ਹੁੰਦੀ ਹੈ। ਜਿੱਦਣ ਦਾ ਨੰਬਰ ਥਲੀ ਵੀਰ ਜੀ ਨੇ ਪਾਇਆ, 20-25 ਫੋਨ ਆਏ ਆ, ਕੋਈ ਊਨੇ ਤੋਂ ਆ ਗਿਆ, ਕੋਈ ਅਨੰਦਪੁਰ ਸਾਹਿਬ ਏਰੀਏ ਤੋਂ ਆਇਆ, ਕੋਈ ਸੱਜਣ ਕਹਿੰਦਾ ਵੀ ਅਸੀਂ ਮਾਤਾ ਜੀ ਦੇ ਜਾਣਾ ਸੀ ਦਰਸ਼ਨਾਂ ਨੂੰ, ਹਰਿਆਣੇ ਤੋਂ ਫੋਨ ਆਇਆ। ਦਿਨ ਚੜ੍ਹਿਆ ਸਾਨੂੰ ਆ ਕੇ ਫਗਵਾੜੇ, ਅਸੀਂ ਕਿਹਾ ਥੱਲੇ ਉਤਰ ਕੇ ਚਾਹ ਦਾ ਪਿਆਲਾ ਪੀ ਲਈਏ, ਤੇ 1200 ਰੁਪਈਆ ਤਿੰਨ ਮੱਠੀਆਂ, ਤਿੰਨ ਬਰਫੀ ਦੇ ਪੀਸ ਤੇ ਤਿੰਨ ਕੱਪ ਚਾਹਾਂ ਦਾ ਬਣਾਤਾ। ਤੇ ਜਦੋਂ ਅਸੀਂ ਬੋਲਣ ਲੱਗੇ ਤੇ ਉੱਥੇ ਬੰਦੇ ਇਕੱਠੇ ਹੋ ਗਏ। ਇਹ ਇਹੋ ਜਿਹੀਆਂ ਠੱਗੀਆਂ। ਦੇਖੋ, ਗੁਰੂ ਮਹਾਰਾਜ ਬਖਸ਼ਣ ਵਾਲਾ ਹੈ ਗਲਤੀਆਂ ਨੂੰ, ਬੱਜਰ ਕੁਰਹਿਤਾਂ ਨੂੰ ਤੇ ਸਜ਼ਾ ਨਿਹੰਗ ਸਿੰਘ ਜਥੇਬੰਦੀਆਂ ਵੀ ਬੜੀ ਸਖਤ ਦਿੰਦੀਆਂ। ਇਹਦੇ ਉੱਤੇ ਇੱਕ ਤਾਂ ਕਾਨੂੰਨੀ ਕਾਰਵਾਈ, ਆਉਣ ਵਾਲੇ ਦਿਨ ਵੀ ਬੜੇ ਧੁੱਪ ਵਾਲੇ ਆ, ਤੇ 750 ਘੱਟੋ ਘੱਟ ਇਹਦੇ ਤੇ ਤੇ ਇਹਦੇ ਸਾਥੀਆਂ ਦੇ ਹੋਣੀ ਚਾਹੀਦੀ ਹੈ। ਘੱਟੋ ਘੱਟ ਗਰਮੀਆਂ ਤੇ ਇੱਥੇ ਬੋਹੜ ਦੇ ਥੱਲੇ ਕੱਢਣ, ਪਤਾ ਲੱਗ ਜਾਏ ਇਹਨਾਂ ਦਾ। ਕੱਲਾ ਆਪਾਂ ਮਾਣ ਤੋੜਨਾ, ਹੋਰ ਨਿੱਜੀ ਵਿਰੋਧ ਇਹਨਾਂ ਦਾ ਕੋਈ ਨਹੀਂ, ਠੱਗੀ ਕਰਦਿਆਂ ਨੂੰ 20 ਸਾਲ ਹੋ ਗਏ। ਦੂਜਾ, ਮਹਾਰਾਜ ਦੇ ਚਰਨਾਂ ਜਾ ਕੇ ਇਹ ਮਾਫੀ ਮੰਗ ਜਾਣ, ਤੇ ਕੋਈ ਵੀ ਸੱਜਣ ਵਿਦ ਪ੍ਰੂਫ ਜਾਂ ਵਿਦਆਊਟ ਪ੍ਰੂਫ ਵੀ ਆ ਕੇ ਕਲੇਮ ਕਰਦਾ ਹੈ ਵੀ ਮੇਰੇ ਤੋਂ ਇਹਨਾਂ ਨੇ ਆਹ ਠੱਗੀ ਮਾਰੀ ਹੈ, ਤੇ ਫਗਵਾੜੇ ਦੀਆਂ ਜਥੇਬੰਦੀਆਂ ਉਹ ਠੱਗੀ ਵਾਪਸ ਕਰਾਉਣ। ਇਹ ਵੀ ਇਹਦੇ ਤੋਂ ਲਿਖ ਕੇ ਲੈ ਲਿਆ ਜਾਵੇ ਵੀ ਕੋਈ ਵੀ ਮੇਰੇ ਤੇ ਕਲੇਮ ਕਰੂ, ਮੈਂ ਉਹਦਾ ਹਰਜਾਨਾ ਭਰਨ ਨੂੰ ਤਿਆਰ ਹਾਂ, ਤਾਂ ਰੁਕਣੇ ਆ। ਤੇ ਆਪਾਂ ਨੂੰ ਪੰਜਾਂ ਸੱਤਾਂ ਦੇ ਪੈਸੇ ਦਵਾਉਣੇ ਵੀ ਪੈਣੇ ਆ ਮਨਜੀਤ ਸਿੰਘ ਜੀ। ਦੂਜੀ ਗੱਲ, ਜਿਹੜੇ ਇਹਦੇ ਢਾਬੇ ਦਾ ਇਲਾਕਾ ਏਰੀਆ, ਇਹ ਗੱਲ ਬਹੁਤ ਵਧੀਆ ਸੁਖਦੇਵ ਸਿੰਘ ਜੀ ਦੀ ਵੀ ਉੱਥੇ ਕੈਮਰੇ ਲੱਗੇ ਹੋਣ। ਜਿਹੜੇ ਗੁੰਡਾ ਟਾਈਪ ਬੰਦੇ ਉੱਥੇ ਬਹਿੰਦੇ ਆ, ਪੁੱਠੇ ਸਿੱਧੇ ਕੰਮ ਵੀ ਹੁੰਦੇ ਆ, ਗੁਰੂ ਮਹਾਰਾਜ ਦੀ ਹਜ਼ੂਰੀ 'ਚ ਬੋਲ ਨਹੀਂ ਸਕਦੇ। ਇੱਕ ਜੋੜਾ ਉਤਰਿਆ ਤੇ ਉਹਨੂੰ ਕਹਿੰਦਾ ਕਮਰਾ ਪਿੱਛੇ ਹੀ ਹੈ। ਆ ਸਵੇਰੇ ਮੈਨੂੰ ਪਿੰਡ ਆ ਕੇ ਮਿਲ ਕੇ ਗਿਆ, ਬੰਦਾ ਵੀ ਇੱਥੇ ਦਾ, ਪਰ ਹੈ NRI, ਆਪਾਂ ਨਾਂ ਨਹੀਂ ਲੈ ਸਕਦੇ। ਪਰ ਜਿਹੜਾ ਗੁਨਾਹ ਹੈ, ਉਹ ਗੁਰੂ ਮਹਾਰਾਜ ਦੇ ਅੱਗੇ ਵੀ ਸਾਨੂੰ ਬੋਲ ਕੇ ਦੱਸਣਾ ਪਊ। ਕਮਰੇ ਵੀ ਆਫਰ ਕਰਦਾ ਤੇ ਹੋਰ ਵੀ ਪੁੱਠਾ ਸਿੱਧਾ ਕੰਮ ਉੱਥੇ ਬਹੁਤ ਹੁੰਦਾ। ਨੱਥ ਪਾਉਣੀ ਆ ਪ੍ਰਸ਼ਾਸਨ ਨੂੰ ਨਾਲ ਲੈ ਕੇ ਚੰਗੀ ਤਰ੍ਹਾਂ ਪਾਈ ਜਾਵੇ। ਬਾਕੀ ਇਹ ਤੁਹਾਡਾ ਜਿਹੜਾ ਗੁਰਮਤਿ ਆ, ਸ਼ਲਾਘਾਯੋਗ ਹੈ। ਥਾਣਿਆਂ ਕਚਹਿਰੀਆਂ 'ਚ ਘੜੀਸਣ ਨਾਲੋਂ ਉਹਦਾ ਗੁਨਾਹ ਉਹਦੇ ਮੂੰਹੋਂ ਬੁਲਾ ਲਓ ਵੀ ਮੈਂ ਗੁਨਾਹ ਕੀਤਾ, ਗਾਂਹ ਵਾਸਤੇ ਮੈਂ ਨਹੀਂ ਕਰੂੰਗਾ, ਇਸ ਤੋਂ ਵੱਡੀ ਸਜ਼ਾ ਕੋਈ ਨਹੀਂ। ਜਿਹੜਾ ਉਹ ਉਜਾਗਰ ਹੋ ਗਿਆ, ਅਕਸਰ ਉਹਦੀਆਂ ਵੀ ਰਿਸ਼ਤੇਦਾਰੀਆਂ ਹੋਣਗੀਆਂ, ਉਹਦੇ ਵੀ ਕੋਈ ਧੀ ਪੁੱਤ ਵਿਆਹਿਆ ਹੋਊ, ਸਾਰਿਆਂ ਤੱਕ ਵੀਡੀਓ ਪਹੁੰਚ ਗਈ ਹੋਊ। ਦੂਜੀ ਗੱਲ ਪੱਤਰਕਾਰ ਵੀਰਾਂ ਦੀ ਹੈ। ਉਹ ਵੀਰੋ, ਤੁਸੀਂ ਪੁੱਠੀਆਂ ਸਿੱਧੀਆਂ ਖਬਰਾਂ ਬਹੁਤ ਲਾਉਂਦੇ, ਉਹਦਾ ਸੱਚਾਈ ਉਹਦੀ ਬਹੁਤ ਦੂਰ ਹੁੰਦੀ ਹੈ। ਉਹ ਸਾਡੇ ਹੀ ਜਿਹੜਾ ਬੰਦਾ ਉੱਥੇ ਛੋਲੇ ਭਟੂਰੇ ਖਾਂਦਾ, ਮੈਂ ਉਹਦੀ ਗੱਲ ਕਰਨ ਲੱਗਾ ਪੱਤਰਕਾਰ ਦੀ। ਬਗਲ ਕਰੀਏ ਗੁਰੂ ਘਰ ਦੀ ਜ਼ਮੀਨ ਦਾ, ਸ਼ਰਾਰਤੀ ਬੰਦੇ ਨੇ ਉੱਠ ਕੇ ਉਹ ਕਹਿੰਦਾ ਮੇਰੀ ਚੈਨਲ ਕੋਈ ਖਬਰ ਨਹੀਂ ਲਾਉਂਦਾ, ਕਬਜ਼ਾ ਕਰਨ ਲੱਗੇ ਗੁਰਪਾਲ ਸਿੰਘ ਹੋਣੀ, ਤੇ ਚੱਕ ਕੇ ਖਬਰ ਲਾਤੀ ਪਾਲੇ ਹੋਣੀ ਜ਼ਮੀਨ ਤੇ ਕਬਜ਼ਾ ਕਰੀ ਜਾਂਦੇ ਆ। ਮੈਂ ਉਹਨੂੰ ਭਾਲਿਆ ਕੋਲ, ਮੈਂ ਕਿਹਾ ਕਮੇਟੀ ਬੈਠੀ ਆ, ਪ੍ਰਧਾਨ ਆ, ਸਕੱਤਰ ਆ, ਉਹ ਕਿਹੋ ਜੀ ਤੁਹਾਡੀ ਪੱਤਰਕਾਰੀ? ਪਿੰਡ ਵੜ ਕੇ ਪੁੱਛੋ, ਪੰਜਾਂ ਸੱਤਾਂ ਦੇ ਸੁਝਾਅ ਲਓ ਵੀ ਭਾਈ ਕੀ ਹੋ ਰਿਹਾ। ਜੇ ਪੰਜ ਸੱਤ ਬੰਦੇ ਕਹਿੰਦੇ ਆ ਵੀ ਵਾਕਈ ਆ ਬੰਦਾ ਗੁਨਾਹਗਾਰ ਹੈ, ਖਬਰ ਲਾਓ ਠੋਕ ਕੇ। ਉਹ ਤੁਸੀਂ ਥੋੜੇ ਜਿਹੇ ਪੈਸਿਆਂ ਦੇ ਬਦਲੇ ਇੱਕ ਚੰਗੇ ਭਲੇ ਬੰਦੇ ਦੀ ਇੱਜ਼ਤ ਦਾਅ ਤੇ ਲਾ ਦਿੰਦੇ ਆ। ਤੁਹਾਡੇ ਸ਼ਹਿਰ ਦੇ ਵਿੱਚ ਕੀ ਕੀ ਹੋ ਰਿਹਾ ਤੁਹਾਨੂੰ ਪਤਾ ਨਹੀਂ। ਇਹ ਇਕੱਲੇ ਫਗਵਾੜੇ ਦੀ ਗੱਲ ਨਹੀਂ, ਓਵਰਆਲ ਪੱਤਰਕਾਰੀ ਕਰੋ ਆਲਾ ਦਰਜੇ ਦੀ, ਦੁਨੀਆ ਤੁਹਾਡੀ ਪੱਤਰਕਾਰੀ ਨੂੰ ਸਲੂਟ ਕਰੇ, ਜਿਵੇਂ ਮਹਾਰਾਜ ਨੇ ਅੱਜ ਵਡਿਆਈ ਦਿੱਤੀ। ਉਹ ਕਿੰਨੀ ਲੁੱਟ ਹੋ ਰਹੀ ਹੈ ਕਚਹਿਰੀਆਂ ਦੇ ਵਿੱਚ, ਲੁੱਟ ਕੇ ਖਾ ਗਏ ਇਲਾਕੇ ਨੂੰ। ਪੱਤਰਕਾਰੀ ਕਰੋ ਇਹਨਾਂ ਨੂੰ ਨੰਗੇ ਕਰਨ ਦੀ, ਤੇ ਦੁਨੀਆ ਤੁਹਾਨੂੰ ਸਲਾਮ ਕਰੇ। ਤੇ ਮੈਂ ਜ਼ਿਆਦਾ ਨਾ ਬੋਲਾਂ, ਤੁਹਾਡੇ ਮਤਿਆਂ ਨਾਲ ਸੁਖਦੇਵ ਸਿੰਘ ਜੀ ਅਸੀਂ ਸਹਿਮਤ ਹਾਂ। ਲੰਮੀ ਸਜ਼ਾ ਨਾਲੋਂ ਸੰਗਤ ਦੇ ਵਿੱਚ ਉਹ ਤੋਂ ਮਾਫੀ ਮੰਗਾਓ, ਤੇ ਜਿਹੜੇ ਗੁੰਡੇ ਉੱਥੇ ਬਹਿੰਦੇ ਆ ਉਹ ਕੈਮਰਿਆਂ ਨਾਲ ਸੋਧ ਹੋਣੇ ਆ। ਤੇ ਰਾਣਾ ਜੀ ਦੀ ਗੱਲ ਵਧੀਆ, ਕਿਉਂਕਿ ਉਹ ਹੰਢੇ ਹੋਏ ਬੰਦੇ ਨੇ ਇਸ ਫੀਲਡ ਦੇ। ਰੇਟ ਤੈਅ ਕਰੇ ਐਸਡੀਐਮ, ਤੇ ਐਸਡੀਐਮ ਦੀ ਮੋਹਰ ਲਾ ਕੇ ਉੱਥੇ ਰੇਟ ਲੱਗੇ ਛੋਲੇ ਭਟੂਰੀਆਂ ਦਾ ਤੇ ਟਿੱਕੀਆਂ ਦਾ, ਕਿਸੇ ਤੋਂ ਵੱਧ ਵਸੂਲ ਨਾ ਸਕੇ। ਤੇ ਬਾਕੀ ਜੋ ਸੰਗਤ ਮਤਾ ਪਾਸ ਕਰਨੀ ਤੁਹਾਡੇ ਨਾਲ ਤੇ ਅਸੀਂ ਸਾਰਿਆਂ ਨਾਲ ਸਹਿਮਤ ਹਾਂ, ਸਜ਼ਾ ਉਹਦੀ ਲਾਜ਼ਮੀ ਬਣੇ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।